ਭਾਰਤ ਪਾਕਿਸਤਾਨ ਸਰਹੱਦ ਦੇ ਕਸਬਾ ਦੁਰਾਂਗਲਾ ਵਿੱਚ ਸਕੂਲੀ ਬੱਚਿਆਂ ਦੇ ਵੱਲੋਂ ਕੱਢੀ ਗਈ ਰੋਸ ਰੈਲੀ। ਕੱਲ੍ਹ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਕੀਤੇ ਗਏ ਹਮਲੇ ਦੌਰਾਨ ਦਸ ਵੱਖ-ਵੱਖ ਰਾਜਾਂ ਦੇ ਸਤਾਈ ਲੋਕਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਅੱਜ ਭਾਰਤ ਪਾਕਿਸਤਾਨ ਸਰਹੱਦ ਦੇ ਕਸਬਾ ਦੁਰਾਂਗਲਾ ਦੇ ਸਕੂਲੀ ਬੱਚਿਆਂ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਜੰਮ ਕੇ ਭੜਾਸ ਕੱਢਦੇ ਹੋਏ ਮੇਨ ਬਾਜ਼ਾਰ ਦੇ ਵਿੱਚੋਂ ਜਦੋਂ ਪਹੁੰਚੇ ਤਾਂ ਰੈਲੀ ਵੱਡੀ ਗਿਣਤੀ ਦੇ ਵਿੱਚ ਕਸਬਾ ਵਾਸੀਆਂ ਦੇ ਵੱਲੋਂ ਵੀ ਰੋਸ ਪ੍ਰਗਟ ਕੀਤਾ ਗਿਆ। ਪਾਕਿਸਤਾਨ ਮੁਰਦਾਬਾਦ ਦੇ ਬੱਚਿਆਂ ਦੇ ਵੱਲੋਂ ਨਾਅਰੇ ਲਗਾਏ ਗਏ ਅਤੇ ਆਤੰਕਵਾਦ ਮੁਰਦਾਬਾਦ ਦੇ ਨਾਅਰੇ ਲਗਾਉਣ ਤੋਂ ਬਾਅਦ ਮੇਨ ਰੋਡ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ।
जी, मेरा नाम है माहिर महाजन। जैसे कि कल आपने देखा होगा कि कल कश्मीर के पहलगाम में अटैक हुआ है, बीस निहत्थे लोगों को उन्होंने मार दिया, टेररिस्ट की ओर से उनको मार दिया। पाकिस्तान को पाकिस्तान फिर टेररिस्ट बनाई जा रहा, पर पाकिस्तान मुर्दाबाद था, मुर्दाबाद रहेगा और मुर्दाबाद है। हम यही मांग करते हैं हम प्रधानमंत्री नरेंद्र मोदी से और हम जल्दी से जल्दी उनको सबक सिखाया जाए। हम यही मांग करते हैं नरेंद्र मोदी से और अमित शाह से जी से कि पाकिस्तान वालों को जल्दी से जल्दी बड़ा सजा, बड़ा कड़ी से कड़ी सजा दी जाए और पाकिस्तान को सबक सिखाया जाए। लगातार वो बा- भारत में आतंकवादियों को भेज रहे हैं, तो हम नरेंद्र मोदी और अमित शाह से यही मांग करते हैं कि जल्दी से जल्दी इनको पकड़ा जाए और पाकिस्तान को बहुत कड़ी से कड़ी सजा दी जाए। दोस्तों, मेरा नाम है माहिर।
पाकिस्तान ने जो पहलगाम में आतंकवाद हमला किया है, हम जो है उसकी कड़ी निंदा करते हैं। जिस प्रकार उन्होंने जो है निहत्थे लोगों पर जो है गोलियां बरसाई और मजहब के नाम पर उनसा उनका जो है नाम पूछा गया कि आप हिंदू हो, मुसलमान हो। अगर वो कहता है कि हिंदू है तो उसको जो है मौत के घाट उतार दिया दिया गया और अगर मुसलमान है तो उसको जीवित छोड़ दिया गया। हम प्रधानमंत्री मोदी और गृह मंत्री अमित शाह से ये निवेदन करते हैं, मांग करते हैं कि इनके विरुद्ध जो है कड़ी से कड़ी जो है कार्रवाई की जाए, जो ये आतंकवाद दोबारा फैलाने की कोशिश कर रहे हैं।
आ चुका है कि पाकिस्तान को जो सबक सिखाया जाए, क्योंकि इनके जो है जनरल हैं, इनके जो लोग हैं, मुसलमान जो लोग हैं, वो हिंदुओं के प्रति जो है बहुत ही नफरत भरा जहर फैला रहे हैं। मैं आशा करता हूं कि प्रधानमंत्री मोदी जी और अमित शाह जी, गृह मंत्री जी, मेरे इस निवेदन को स्वीकार करेंगे कि आतंकवाद का कोई धर्म नहीं होता, कोई मजहब नहीं होता। इस प्रकार जो है इनको अच्छी से अच्छी जो है इनके विरुद्ध कार्रवाई, कड़ी से कड़ी जो है कार्रवाई करनी चाहिए। जय भारत।
ਰੋਹਿਤ ਜੀ, ਇਹ ਬਹੁਤ ਮੰਦਭਾਗੀ ਘਟਨਾ ਹੈ ਔਰ ਇਹੋ ਜਿਹੀ ਕਦੇ ਵੀ ਘਟਨਾ ਨਹੀਂ ਹੋਣੀ ਚਾਹੀਦੀ। ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਅਨਾਥ ਹੋ ਗਏ ਆ। ਬਹੁਤ ਸਾਰੇ ਬੱਚਿਆਂ ਦੇ ਜਿਹੜੇ ਨੇ ਪੇਰੈਂਟਸ ਜਿਹੜੇ ਨੇ ਉਹ ਉੱਥੇ ਦੀ ਡੈਥ ਹੋ ਗਈ ਆ ਔਰ ਭਵਿੱਖ ਵਿੱਚ ਵੀ ਇਹੋ ਜਿਹੀ ਕਦੇ ਘਟਨਾ ਨਹੀਂ ਹੋਣੀ। ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਆ।
ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਹੈ, ਨਿੰਦਨਯੋਗ ਘਟਨਾ ਹੈ ਜਿਹੜੀ ਇਹ ਵਾਪਰੀ ਹੈ, ਜੋ ਕਿ ਬਹੁਤ ਹੀ ਸਾਡੇ ਦੇਸ਼ ਨੂੰ ਇਹ ਜਿਹੜਾ ਆਤੰਕਵਾਦ ਹੈ ਘੁਣ ਵਾਂਗ ਖਾਂਦਾ ਜਾ ਰਿਹਾ ਹੈ। ਇਸ ਨੂੰ ਮੈਂ ਅਪੀਲ ਕਰਦਾ ਹਾਂ ਸੈਂਟਰ ਸਰਕਾਰ, ਮੋਦੀ ਸਰਕਾਰ ਨੂੰ, ਇਸ ਨੂੰ ਨੱਥ ਪਾਈ ਜਾਏ। ਜੋ ਇਹ ਕ੍ਰਿਮੀਨਲ ਨੇ, ਜੋ ਇਹਨੇ ਇਹਨਾਂ ਦੇ ਵਿੱਚ ਮਾਸਟਰ ਮਾਈਂਡਡ ਨੇ, ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਦਿੱਤੀ ਜਾਏ, ਜੋ ਕਿ ਅੱਗੇ ਤੋਂ ਇਹ ਇਹੋ ਜਿਹੀ ਮੰਦਭਾਗੀ ਘਟਨਾ ਨਾ ਵਾਪਰੇ। ਮੈਂ ਬਹੁਤ ਹੀ ਸਾਰੇ ਜਨਤਾ ਦਾ, ਸਾਰੇ ਅ, ਦੇਸ਼ ਦਾ ਬਹੁਤ ਹੀ ਹਿਰਦਾ ਦੁਖੀ ਹੈ। ਇਸ ਕਰਕੇ ਇਹੋ ਜਿਹੇ ਸ਼- ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਏ।
ਜੀ, ਇਹ ਬਹੁਤ ਦੁਖਦਾਈ ਤੇ ਬੜੀ ਮੰਦਭਾਗੀ ਘਟਨਾ ਹੈ ਤੇ ਇਹੋ ਜਿਹੀ ਘਟਨਾ ਸ਼ਾਇਦ ਸਾਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਣ ਨੂੰ ਮਿਲੀ ਤੇ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਹੋਵੇ। ਤੇ ਇਹ ਤਾਂ ਇਨਸਾਨੀਅਤ ਹੀ ਸ਼ਰਮਸ਼ਾਰ ਹੋ ਰਹੀ ਹੈ ਇਸ ਘਟਨਾ ਨੂੰ ਦੇਖ ਕੇ। ਤੇ ਇਹ ਤਾਂ ਜਿਨ੍ਹਾਂ ਨੇ ਘਟਨਾ ਕੀਤੀ ਹੈ, ਮੈਨੂੰ ਇਹ ਇਨਸਾਨ ਹੀ ਨਹੀਂ ਲੱਗਦੇ। ਤੇ ਮੈਂ ਸੈਂਟਰ ਸਰਕਾਰ ਤੋਂ ਇਹ ਉਮੀਦ ਕਰਾਂਗਾ ਕਿ ਜਿੰਨੀ ਵੀ ਜਲਦੀ ਹੋ ਸਕੇ ਇਹਨਾਂ ਨੂੰ ਇੱਕ ਕੜੀ ਤੋਂ ਕੜੀ ਸਜ਼ਾ ਦਿੱਤੀ ਹੈ।
ਬਹੁਤ ਮਾੜੀ ਘਟਨਾ ਹੋਈ ਹੈ, ਜਿਹੜਾ ਜਾਣਬੁੱਝ ਕੇ ਜਿਹੜਾ ਵਾ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਆ। ਇਹ ਮੋਦੀ ਸਰਕਾਰ ਨੂੰ ਚਾਹੀਦਾ ਆ ਵੀ ਇਹ ਜਿਹੜੇ ਜੁੱਤੀ ਦੇ ਯਾਰ ਨੇ, ਇਹਨਾਂ ਨੂੰ ਜੁੱਤੀ ਦੇ ਨਾਲ ਹੀ ਜਿਹੜਾ ਨਿਪਟਿਆ ਜਾਵੇ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਹਰਕਤ ਜਿਹੜੀ ਆ ਦੁਬਾਰਾ ਨਾ ਕੀਤੀ ਜਾਵੇ।
ਕੱਲ ਜਿਹੜਾ ਪਹਿਲਗਾਮ ਦੇ ਵਿੱਚ ਉੱਥੇ ਯਾਤਰੀਆਂ ਦੇ ਉੱਤੇ ਹਮਲਾ ਕੀਤਾ ਗਿਆ ਆ, ਅਸੀਂ ਉਹਦੀ ਘੋਰ ਨਿੰਦਾ ਕਰਦੇ ਆ ਤੇ ਸੈਂਟਰ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਨ੍ਹਾਂ ਬੰਦਿਆਂ ਨੇ ਵੀ ਇਹ ਕਾਂਡ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਹੀ ਮੰਦਭਾਗੀ ਭਗ- ਅਹ ਘਟਨਾ ਹੈਗੀ ਹੈ, ਜੋ ਕਿ ਨਹੀਂ ਹੋਣਾ ਚਾਹੀਦਾ। ਕਈ ਬੱਚੇ ਜਿਹੜੇ ਇਹੋ ਜਿਹੇ ਅਨਾਥ ਹੋ ਗਏ ਨੇ, ਪੇਰੈਂਟਸ ਨੂੰ ਮਾਰ ਦਿੱਤਾ ਗਿਆ ਵਾ। ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਅੱਗੇ ਵੀ ਕਈ ਵਾਰੀ ਹੋ ਚੁੱਕੀ ਆ। ਕਈ ਸੈਲਾਨੀ ਉੱਥੇ ਘੁੰਮਣ ਵਾਸਤੇ ਜਾਂਦੇ ਆ, ਉਹਨਾਂ ਵਾਸਤੇ ਕੀ ਪ੍ਰਭਾਵ ਪਿਆ ਹੈਗਾ ਇੱਥੇ? ਬਹੁਤ ਹੀ ਮਾੜੀ ਘਟਨਾ ਵਾਪਰੀ ਆ। ਪੇਰੈਂਟਸ ਵੀ ਕਈ ਦੇ ਬੱਚੇ ਬੇਰੁਜ਼ਗਾਰ ਹੋ ਗਏ ਨੇ। ਇਹ ਗੱਲ।
ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਜਿਹੜੇ ਬੱਚਿਆਂ ਦੇ ਮਾਤਾ-ਪਿਤਾ ਦੀ ਡੈਥ ਹੋ ਚੁੱਕੀ ਹੈ, ਉਹ ਅਨਾਥ ਹੋ ਚੁੱਕੇ ਨੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਸ ਬਾਰੇ। ਤੇ ਮੈਂ ਚਾਹੁੰਦੀ ਹਾਂ ਕਿ ਅੱਗੇ ਤੋਂ ਇਸ ਦਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਫੜਿਆ ਜਾਵੇ ਜਾਂ ਇਸ ਤਰ੍ਹਾਂ ਦੀ ਘਟਨਾ ਨੂੰ ਰੋਕਿਆ ਜਾਵੇ।
ਬੜੇ ਦੁੱਖ ਦੀ ਗੱਲ ਹੈ ਕਿ ਕੱਲ ਤਿੰਨ ਵਜੇ ਦਹਿਸ਼ਤਗਰਦਾਂ ਨੇ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ 'ਚ ਪਹਿਲਗਾਮ ਦੇ ਵਿੱਚ ਜਿਹੜੇ ਲੋਕੀ ਘੁੰਮਣ ਗਏ ਦੇ ਸੀ ਉੱਥੇ, ਉਹਨਾਂ ਤੇ ਅੰਨ੍ਹਾਵਾਹ ਗੋਲੀਆਂ ਚਲਾ ਕੇ ਤੇ ਉਹਨਾਂ ਨੂੰ ਅਹ, ਮਾਰ ਦਿੱਤਾ, ਜਿਨ੍ਹਾਂ ਵਿੱਚ ਸਤਾਈ ਲੋਕ ਦਸਾਂ ਸੂਬਿਆਂ ਤੋਂ ਆਏ ਦੇ ਸੀ ਤੇ ਕਈ ਜ਼ਖਮੀ ਹੋ ਗਏ ਆ। ਪਰ ਹੁਣ ਕੀਤਾ ਇਹ ਅਹ, ਮੋਦੀ ਜੀ ਨੂੰ ਤੇ ਪਿਆ ਆਪਣੇ ਗ੍ਰਹਿ ਮੰਤਰੀ ਜੀ ਨੂੰ ਇਹ ਬੇਨਤੀ ਅਸੀਂ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਹੁਣ ਪਾਕਿਸਤਾਨ ਦਾ ਜਿਹੜਾ ਉਹ ਪਹਿਲੇ ਵਰਗਾ ਹੀ ਹਾਲ ਕੀਤਾ ਜਾਵੇ, ਤਾਂ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਕਿ ਕਿਸ ਤਰ੍ਹਾਂ ਇਹ ਬੱਚਾ ਜਿਹੜੇ ਆ, ਗਏ ਦੇ ਆ ਬੱਚੇ, ਉਹਨਾਂ ਦੇ ਇਹਨਾਂ ਦੇ ਮੌਤ ਮੌਤ ਦੇ ਘਾਟ ਉਤਾਰ ਦਿੱਤਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।